ਦਾ ਐਸ ਪਰ ਐਸ ਪਠਾਨਕੋਟ ਇਜ਼ ਕਨਸਰਨ ਅਸੀਂ ਪਠਾਨਕੋਟ ਦੇ ਵਿੱਚ 23 ਨਾਕੇ ਇੰਸਟਾਲ ਕੀਤੇ ਹੋਏ ਨੇ ਉਹਨਾਂ ਚੋਂ ਜਿਹੜੇ 12 ਨਾਕੇ ਹੈਗੇ ਨੇ ਉਹ ਪਰਮਨੈਂਟ ਹੈ ਐਂਡ 11 ਅਸੀਂ ਟੈਂਪਰੇਰੀ ਤੌਰ ਤੇ ਲਾਏ ਹੈ ਇਹਦੇ ਵਿੱਚ ਬੇਸਿਕਲੀ ਆਬਜੈਕਟਿਵ ਇਹ ਹੈ ਕਿ ਕਿਉਂਕਿ ਮਾਡਲ ਕੋਡ ਆਫ ਕੰਡਕਟ ਐਜ਼ ਐਨ ਆਪਰੇਸ਼ਨ ਗੱਡੀਆਂ ਦੀ ਚੈਕਿੰਗ ਜਿਹੜੇ ਸਸਪੀਸ਼ੀਅਸ ਬੰਦੇ ਹੈ ਉਹਨਾਂ ਦੀ ਚੈਕਿੰਗ ਉਹ ਅਸੀਂ ਕਰ ਰਹੇ ਨੇ ਐਂਡ ਐਜ਼ ਆਫ ਨਾਊ ਜਿਹੜੇ 23 ਨਾਕੇ ਲੱਗੇ ਹੋਏ ਨੇ ਉਹਦੇ ਵਿੱਚ ਕੁਝ ਰਿਕਵਰੀਜ਼ ਵੀ ਹੋਈ ਹੈ विद मीडिया विच एक वी वी ताएड़ जो जी बड़ी इंटरस्टिंग चीज़ है, है कि वी हैव ऑलरेडी टाइड अप विदर नेबरिंग स्टेट या नेबरिंग डिस्ट्रिक जिम्मे पठानकोट के नूरपुर लगता है फ्रॉम हिमाचल साइड या फॉर दैट मैटर कठुआ लगता है फ्रॉम जम्मू साइड वी हैव टाइड डिप्लॉयमेंट की ਸੋ ਦੈਟ ਦੋਨੋਂ ਤਰਫੋਂ ਇੱਕ ਪ੍ਰੋਪਰ ਨਾਕਾਬੰਦੀ ਹੋ ਜਵੇ ਐਂਡ ਜੇ ਕੋਈ ਸਸਪੀਸ਼ੀਅਸ ਬੰਦਾ ਹੈ ਉਹ ਪੱਜ ਨਾ ਪਾਵੇ ਐਂਡ ਉਹਦੀ ਪ੍ਰੋਪਰ ਚੈਕਿੰਗ ਹੋ ਸਕੇ ਇਹਦੇ ਵਿੱਚ ਜਿਵੇਂ ਮੈਂ ਕਿਹਾ ਸੀਗਾ ਕਿ 23 ਪੁਆਇੰਟਸ ਹੈਗੇ ਨੇ ਪਠਾਨਕੋਟ ਦੇ ਵਿੱਚ ਐਂਡ ਮਿਨਿਮਮ 20 ਪਰਸਨਲ ਹੈਵ ਬੀਨ ਡਿਪਲੋਇਡ ਔਨ ਈਚ ਨਾਕਾ ਪੁਆਇੰਟ ਵਿਚ ਟੇਕਸ ਫਿਗਰ 450 ਤੋਂ ਉੱਪਰ ਉੱਪਰ ਕਰੀਬਨ 460 ਬੰਦੇ ਅਸੀਂ ਲਾਏ ਹੈ ਇਹਦੇ ਵਿੱਚ 6 ਜੀਓਜ਼ ਜਿਹੜੇ ਡੀਐਸਪੀ ਸਾਹਿਬ ਹੈਗੇ ਨੇ ਐਸਪੀ ਐਟ ਕੁਆਟਰ ਹੀ ਸਾਰਾ ਆਪ ਸੁਪਰਵਾਈਜ਼ ਕਰ ਰਹੇ ਨੇ ਸੌਫਟਵੇਅਰ ਨੂੰ ਤੁਸੀਂ ਦੇਖੋ ਜਿਹੜੀ ਸਾਨੂੰ ਇਲੈਕਸ਼ਨ ਕਰਕੇ ਸੀਏਪੀਐਫ ਦਾ ਕੰਪੋਨੈਂਟ ਮਿਲਿਆ ਹੈਗਾ ਉਹਨੂੰ ਨੂੰ ਵੀ ਆਪਾਂ ਯੂਜ਼ ਕਰ ਰਹੇ ਨੇ ਐਂਡ ਜਿਹੜਾ ਆਪਣੇ ਕੋਲ ਐਸਓਜੀ ਕੰਪੋਨੈਂਟ ਹੈ ਉਹ ਵੀ ਯੂジング ਦੈਮ ਆਲਸੋ